ਇਹ ਤਸਵੀਰਾਂ ਜਿਹੜੀਆਂ ਤੁਹਾਡੇ ਮੋਬਾਈਲ ਦੇ ਉੱਤੇ ਚੱਲ ਰਹੀਆਂ ਨੇ, ਸਕਰੀਨ ਦੇ ਉੱਤੇ ਚੱਲ ਰਹੀਆਂ ਨੇ, ਇਹ ਤਸਵੀਰਾਂ ਇਸਲਾਮੀਆ ਗਰਲਜ਼ ਸੀਨੀਅਰ ਸੈਕੰਡਰੀ ਸਕੂਲ ਮਲੇਰਕੋਟਲਾ ਦੀਆਂ ਨੇ। ਇਹ ਉਹ ਬੱਚੀਆਂ ਨੇ ਜੋ ਇਸ ਫੰਕਸ਼ਨ ਦੇ ਵਿੱਚ ਇਕੱਠੀਆਂ ਹੋਈਆਂ ਨੇ ਔਰ ਜਿਨ੍ਹਾਂ ਨੂੰ ਜ਼ਰੂਰਤ ਦਾ ਸਮਾਨ ਹੈਗਾ, ਪੜ੍ਹਾਈ ਨਾਲ ਖਾਸ ਕਰਕੇ ਜੁੜਿਆ ਹੋਇਆ, ਉਹ ਅੱਜ ਸਹਾਰਾ ਮੁਸਲਿਮ ਵੈਲਫੇਅਰ ਸੁਸਾਇਟੀ ਵੱਲੋਂ ਦਿੱਤਾ ਜਾ ਰਿਹਾ। ਅੱਛਾ ਅਜ਼ਹਰ ਸਾਹਿਬ, ਬੜਾ ਸਪੈਸ਼ਲ ਪ੍ਰੋਗਰਾਮ ਹੁੰਦਾ ਹੈ, ਪੂਰੇ ਸ਼ਹਿਰ ਨੂੰ ਇੰਤਜ਼ਾਰ ਹੁੰਦਾ ਤੁਹਾਡੇ ਪ੍ਰੋਗਰਾਮ ਦਾ, ਖਾਸ ਕਰਕੇ ਉਹਨਾਂ ਛੋਟੇ-ਛੋਟੇ ਬੱਚਿਆਂ ਨੂੰ ਮੈਂ ਦੇਖੇ ਨੇ ਇੱਥੇ ਜਿਹੜੇ ਨੰਗੇ ਪੈਰ ਆਏ ਨੇ, ਜਿਨ੍ਹਾਂ ਦੇ ਕੱਪੜਿਆਂ ਦੀ ਸ਼ਾਇਦ ਅਸੀਂ ਜ਼ੁਬਾਨੀ ਇਹ ਦੱਸ ਵੀ ਨਾ ਸਕੀਏ। ਕੀ ਹੈ ਮਨ 'ਚ? ਮੈਂ ਪੱਤਰਕਾਰ ਬਾਅਦ ਦੇ ਵਿੱਚ ਹਾਂ, ਲੇਕਿਨ ਇੱਕ ਇਨਸਾਨ ਪਹਿਲਾਂ ਵਾ।
ਜੇ ਇਹਨਾਂ ਦੀਆਂ ਇਹ ਬੇਸਿਕ ਨੀਡਸ ਅੱਜ ਪੂਰੀਆਂ ਨਾ ਕੀਤੀਆਂ ਜਾਂਦੀਆਂ ਤਾਂ ਸ਼ਾਇਦ ਇਹ ਬੱਚੀਆਂ ਨੇ ਪੜ੍ਹਾਈ ਛੱਡ ਦੇਣੀ ਸੀ।
ਜਿਹੜਾ ਵੰਡਣ ਦਾ ਤਰੀਕਾ ਹੈਗਾ, ਉਹ ਤਰੀਕਾਕਾਰ ਬਹੁਤ ਵਧੀਆ ਹੈਗਾ।
ਇਹ ਉਹ ਇਬਾਦਤ ਹੈ ਜਿਹੜੀ ਪਰਵਰਦਿਗਾਰ ਨੂੰ ਡਾਇਰੈਕਟ ਪਸੰਦ ਹੈ ਤੇ ਇਹਦੀ ਮਕਬੂਲੀਅਤ ਦੀ ਜ਼ਮਾਨਤ ਅੱਲਾ ਦੇ ਨਬੀ ਨੇ ਦਿੱਤੀ ਹੈ।
ਇਹ ਸਾਲ ਬਾਅਦ ਪ੍ਰੋਗਰਾਮ ਹੁੰਦਾ, ਜੇ ਇਸ ਨੂੰ ਹਰੇਕ ਮਹੀਨੇ ਕਰਨਾ ਹੋਵੇ, ਅਲੱਗ-ਅਲੱਗ ਜ਼ਰੂਰਤਮੰਦਾਂ ਨੂੰ ਇਸ ਤਰ੍ਹਾਂ ਦਾ ਸਿਸਟਮ ਅਸੀਂ ਸ਼ੁਰੂ ਕਰਨਾ ਹੋਵੇ, ਉਹਦੇ ਵਾਸਤੇ ਸ਼ਹਿਰ ਵਾਸੀਆਂ ਨੂੰ ਕੀ ਕਹੋਗੇ?
ਮੈਂ ਚਾਹਣਾ ਹਰ ਮੁਹੱਲੇ 'ਚ ਇਦਾਂ ਦੀਆਂ ਸੰਸਥਾਵਾਂ, ਚਾਹੇ ਇਹਦੀ ਛੋਟੇ ਲੈਵਲ ਤੇ ਚਾਹੇ ਇਹਦੀ ਵੱਡੇ ਲੈਵਲ ਤੇ, ਆਪਣੇ ਤੌਰ ਤੇ ਇਕੱਠੇ ਹੋ ਕੇ ਜਿੱਥੇ ਸਾਡੀ ਲੋੜ ਹੈ ਅਸੀਂ ਮਸ਼ਵਰਾ ਵੀ ਦੇਵਾਂਗੇ, ਜਿੱਥੇ ਸਾਡੀ ਵਰਕ ਕਰਨ ਦੀ ਲੋੜ ਹੋਊ ਅਸੀਂ ਵਰਕ ਕਰਨ ਦਾ ਤਰੀਕਾ ਵੀ ਦੱਸਾਂਗੇ।
ਇੱਕ ਦਿਨ ਅਜਿਹਾ ਆਏਗਾ ਕਿ ਬੱਚੀਆਂ ਅੱਜ ਤੇ ਇਮਦਾਦ ਲੈ ਰਹੀਆਂ ਨੇ, ਇੱਕ ਦਿਨ ਆਏਗਾ ਕਿ ਖੁਦ ਇਮਦਾਦ ਦੇਣਗੀਆਂ।
ਜਿਹੜੇ ਬੱਚੇ ਆਪਣੀ ਐਜੂਕੇਸ਼ਨ ਜਾਰੀ ਰੱਖਣ ਦੇ ਵਿੱਚ ਬੜੀ ਔਖ ਮਹਿਸੂਸ ਕਰਦੇ ਨੇ, ਪੇਰੈਂਟਸ ਇਸ ਕਾਬਿਲ ਨਹੀਂ ਹਨ ਕਿ ਉਹਨਾਂ ਦੇ ਇਹ ਖਰਚੇ ਉਠਾ ਸਕਣ, ਉਸ ਦਾ ਸਹਾਰਾ ਬਣੇ ਨੇ ਸਹਾਰਾ ਵੈਲਫੇਅਰ ਸੁਸਾਇਟੀ ਦੇ ਸਾਰੇ ਹੀ ਮੈਂਬਰਾਂ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਤੁਸੀਂ ਜ਼ਮੀਨ ਵਾਲਿਆਂ ਤੇ ਰਹਿਮ ਕਰੋ, ਆਸਮਾਨ ਵਾਲਾ ਤੁਹਾਡੇ ਤੇ ਰਹਿਮ ਕਰੇਗਾ। ਇਸੇ ਮੋਟੇ ਨੂੰ ਅੱਗੇ ਰੱਖਦਿਆਂ ਸਹਾਰਾ ਮੁਸਲਿਮ ਵੈਲਫੇਅਰ ਸੁਸਾਇਟੀ ਪਿਛਲੇ 16 ਸਾਲ ਤੋਂ ਸ਼ਹਿਰ ਦੇ ਵਿੱਚ ਖਾਸ ਕਰਕੇ ਉਹਨਾਂ ਲੋਕਾਂ ਦਾ ਜ਼ਰੂਰ ਖਿਆਲ ਰੱਖਦੀ ਹੈ ਜਿਸ ਦਾ ਖਿਆਲ ਸ਼ਾਇਦ ਅਸੀਂ ਨਜ਼ਰਅੰਦਾਜ਼ ਕਰ ਜਾਈਏ। ਅੱਜ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਮੋਬਾਈਲ ਦੇ ਉੱਤੇ ਚੱਲ ਰਹੀਆਂ ਨੇ, ਸਕਰੀਨ ਦੇ ਉੱਤੇ ਚੱਲ ਰਹੀਆਂ ਨੇ, ਇਹ ਤਸਵੀਰਾਂ ਇਸਲਾਮੀਆ ਗਰਲਜ਼ ਸੀਨੀਅਰ ਸੈਕੰਡਰੀ ਸਕੂਲ ਮਲੇਰਕੋਟਲਾ ਦੀਆਂ ਨੇ। ਇਹ ਉਹ ਬੱਚੀਆਂ ਨੇ ਜੋ ਇਸ ਫੰਕਸ਼ਨ ਦੇ ਵਿੱਚ ਇਕੱਠੀਆਂ ਹੋਈਆਂ ਨੇ ਔਰ ਜਿਨ੍ਹਾਂ ਨੂੰ ਜ਼ਰੂਰਤ ਦਾ ਸਮਾਨ ਹੈਗਾ, ਪੜ੍ਹਾਈ ਨਾਲ ਖਾਸ ਕਰਕੇ ਜੁੜਿਆ ਹੋਇਆ, ਉਹ ਅੱਜ ਸਹਾਰਾ ਮੁਸਲਿਮ ਵੈਲਫੇਅਰ ਸੁਸਾਇਟੀ ਵੱਲੋਂ ਦਿੱਤਾ ਜਾ ਰਿਹਾ। ਸਾਡੇ ਨਾਲ ਅਜ਼ਹਰ ਮੁਨੀਮ ਸਾਹਿਬ ਨੇ, ਜਿਹੜੇ ਕਿ ਪਿਛਲੇ ਕਈ ਸਾਲਾਂ ਤੋਂ ਇਸ ਨੇਕ ਕਾਰਜ ਨੂੰ ਨੇਪਰੇ ਚਾੜ੍ਹਦੇ ਆ ਰਹੇ ਨੇ। ਅਜ਼ਹਰ ਸਾਹਿਬ, ਬਹੁਤ ਬਹੁਤ ਸਵਾਗਤ ਹੈ Haqeeqat TV Punjabi ਤੇ ਜੀ।
ਬਹੁਤ ਬਹੁਤ ਸ਼ੁਕਰੀਆ ਕਾਸਿਫ ਸਾਹਿਬ ਤੁਹਾਡਾ, ਪੂਰੇ ਸਟਾਫ ਦਾ, ਹਕੀਕਤ ਟੀਵੀ ਦੇ ਚੈਨਲ ਦਾ। ਮੈਂ ਅੱਲਾਹ ਪਾਕ ਅੱਗੇ ਦੁਆ ਕਰਦਾ ਕਿ Haqeeqat TV Punjabi ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਸ਼ੁਕਰੀਆ।
ਅੱਛਾ ਅਜ਼ਹਰ ਸਾਹਿਬ, ਬੜਾ ਸਪੈਸ਼ਲ ਪ੍ਰੋਗਰਾਮ ਹੁੰਦਾ ਹੈ, ਪੂਰੇ ਸ਼ਹਿਰ ਨੂੰ ਇੰਤਜ਼ਾਰ ਹੁੰਦਾ ਤੁਹਾਡੇ ਪ੍ਰੋਗਰਾਮ ਦਾ, ਖਾਸ ਕਰਕੇ ਉਹਨਾਂ ਛੋਟੇ ਛੋਟੇ ਬੱਚਿਆਂ ਨੂੰ ਮੈਂ ਦੇਖੇ ਨੇ ਇੱਥੇ ਜਿਹੜੇ ਨੰਗੇ ਪੈਰ ਆਏ ਨੇ, ਜਿਨ੍ਹਾਂ ਦੇ ਕੱਪੜਿਆਂ ਦੀ ਸ਼ਾਇਦ ਅਸੀਂ ਜ਼ੁਬਾਨੀ ਇਹ ਦੱਸ ਵੀ ਨਾ ਸਕੀਏ। ਕੀ ਹੈ ਮਨ 'ਚ? ਮੈਂ ਪੱਤਰਕਾਰ ਬਾਅਦ ਦੇ ਵਿੱਚ ਹਾਂ, ਲੇਕਿਨ ਇੱਕ ਇਨਸਾਨ ਪਹਿਲਾਂ ਵਾ।
ਜਿਸ ਤਰ੍ਹਾਂ ਤੁਸੀਂ ਦੱਸਿਆ ਨਾ ਜੀ, ਮਾਸ਼ਾਅੱਲਾ, ਤੁਸੀਂ ਜ਼ਮੀਨ ਵਾਲਿਆਂ 'ਤੇ ਰਹਿਮ ਕਰੋ, ਇਹ ਅੱਲਾਹ ਪਾਕ ਦੀ ਹਦੀਸ ਨੂੰ ਅਸੀਂ ਫੋਲੋ ਕਰਦੇ ਹਾਂ ਕਿ ਐ ਜ਼ਮੀਨ ਵਾਲੋ, ਤੁਮ ਜ਼ਮੀਨ ਵਾਲੋਂ 'ਤੇ ਰਹਿਮ ਕਰੋ, ਆਸਮਾਂ ਵਾਲਾ ਤੁਮ 'ਤੇ ਰਹਿਮ ਕਰੇਗਾ। ਅਰਥਾਤ ਉਹ ਲੋਕਾਂ ਨੂੰ ਕਿਹਾ ਗਿਆ ਜਿਹੜੇ ਤਾਕਤਵਰ ਨੇ, ਜਿਹੜੇ ਇਹਨਾਂ ਲੋਕਾਂ ਲਈ ਕੰਮ ਕਰ ਸਕਦੇ ਨੇ। ਕਹਿਣ ਦਾ ਭਾਵ ਇਹ ਸਾਡੇ ਆਪਣੇ ਨੇ, ਸਾਡੀਆਂ ਭੈਣਾਂ ਨੇ, ਸਾਡੇ ਭਰਾ ਨੇ। ਜਦੋਂ ਸਾਡੇ ਪੜੋਸੀ ਦਾ ਵੀ ਖਿਆਲ ਰੱਖਣ ਨੂੰ ਹੁਕਮ ਦਿੱਤਾ ਗਿਆ ਤਾਂ ਸਾਡਾ ਕੰਮ ਫਰਜ਼ ਬਣਦਾ ਹੈ ਵੀ ਅਸੀਂ ਉਹਨਾਂ ਨੂੰ ਜ਼ਰੂਰ ਮਿਲੀਏ। ਮੇਰੀ ਖੁਦ ਆਦਤ ਘਰੋਂ ਐਸੀ ਮਾਮੂਲ ਬਣਿਆ ਹੋਇਆ ਹੈ ਕਿ ਮੈਂ ਜਦੋਂ ਘਰੋਂ ਨਿਕਲਦਾ, ਮੈਂ ਦੋ ਚਾਰ ਨਾਲ ਸਲਾਮ ਦੁਆ ਕਰਕੇ ਮੁਹੱਲੇ 'ਚ ਪੁੱਛ ਕੇ ਆਉਣਾ ਵੀ ਕੋਈ ਦਿੱਕਤ, ਕੋਈ ਵੀ ਪਰੇਸ਼ਾਨੀ। ਸੋ ਉਹ ਹੈ ਮੇਰਾ ਆਪਣਾ ਪਰਸਨਲ ਮੈਟਰ। ਜਿਹੜਾ ਸਾਡੇ ਸਹਾਰਾ ਮੁਸਲਿਮ ਵੈਲਫੇਅਰ ਸੁਸਾਇਟੀ ਦਾ ਹੈ, ਇਹ ਪਿਛਲੇ 16 ਸਾਲਾਂ ਤੋਂ, 7-8 ਤੋਂ ਸਟਾਰਟ ਕਰਕੇ ਇਹ ਕੰਮ ਅੱਜ ਤੱਕ ਚੱਲ ਰਿਹਾ ਹੈ। ਸਭ ਤੋਂ ਮੁੱਢਲੀ ਜ਼ਰੂਰਤ ਸਾਡੀ ਐਜੂਕੇਸ਼ਨ ਹੈ। ਐਜੂਕੇਸ਼ਨ ਤੇ ਸਾਡੇ ਕੰਮ ਨੇ ਸਹਾਰਾ ਵੱਲੋਂ ਲੋਕਾਂ ਦੇ ਸਹਿਯੋਗ ਨਾਲ ਸ਼ਹਿਰ ਮਲੇਰਕੋਟਲਾ ਦੇ ਪਿਆਰੇ ਵੀਰ, ਸਮੂਰਾ ਪੂਰਾ ਸਮਾਜ, ਸਾਡੀਆਂ ਭੈਣਾਂ, ਸਾਡੇ ਸ਼ਹਿਰ ਦੇ ਬਜ਼ੁਰਗ, ਨੌਜਵਾਨ ਸਾਨੂੰ ਬੜਾ ਤਾਵਨ ਕਰਦੇ ਨੇ ਔਰ ਸਾਡੇ ਨਾਲ ਹਮੇਸ਼ਾ ਕੰਧੇ ਨਾਲ ਕੰਧਾ ਲਾ ਕੇ ਖੜਦੇ ਨੇ। ਜਦੋਂ ਅਸੀਂ ਕੋਈ ਵੀ ਕੰਮ ਨੂੰ ਕਰਨਾ ਹੈ ਤਾਂ ਉਹ ਹਮੇਸ਼ਾ ਪਹਿਲਾਂ ਹੀ ਤਤਪਰ ਰਹਿੰਦੇ ਨੇ। ਜਿਹੜਾ ਤੁਸੀਂ ਦੱਸਿਆ ਵੀ ਉਡੀਕ ਰਹਿੰਦੀ ਹੈ, ਉਹਨਾਂ ਨੂੰ ਇਹ ਹੌਸਲਾ ਦੇਣ ਨੂੰ ਉਡੀਕ ਰਹਿੰਦੀ ਹੈ ਕਿ ਬਈ ਕਦ ਕਰਨਾ ਹੈ। ਅਸੀਂ ਜਦੋਂ ਆਪਣੀ ਤਰੀਕਾਂ ਫਾਈਨਲ ਕਰਦੇ ਹਾਂ, ਉਹ ਫੌਰੀ ਸਾਡੇ ਨਾਲ ਰਾਬਤਾ ਕਰਦੇ ਨੇ ਤੇ ਅਸੀਂ ਸਕੂਲਾਂ ਦੇ ਵਿੱਚ ਆਉਂਦੇ ਹਾਂ। ਸਕੂਲਾਂ ਦੇ ਵਿੱਚ ਸਾਡਾ ਫਾਰਮ ਇਸ਼ੂ ਹੁੰਦਾ। ਫਾਰਮ ਦੇ ਵਿੱਚ ਉਹ ਬੱਚਿਆਂ ਦਾ ਸਮਾਨ ਜ਼ਰੂਰਤ ਦਾ, ਜੋ ਸਟੇਸ਼ਨਰੀ ਦੇ ਭਾਵੇਂ ਉਹ ਬੈਗਸ ਨੇ, ਸ਼ੂਜ਼ ਨੇ, ਬੁੱਕਸ ਨੇ, ਕਿਤਾਬਾਂ ਕਾਪੀਆਂ ਨੇ, ਯੂਨੀਫਾਰਮ ਹੈ, ਉਹ ਮੈਂਸ਼ਨ ਕੀਤਾ ਜਾਂਦਾ ਇੰਚਾਰਜ ਸਾਹਿਬਾਨ ਵੱਲੋਂ। ਤੇ ਅਸੀਂ ਉਹ ਬੱਚਿਆਂ ਨੂੰ ਇੱਕ ਐਤਵਾਰ ਵਾਲਾ ਦਿਨ ਬੁਲਾ ਕੇ ਸਾਡੀਆਂ ਭੈਣਾਂ ਨੂੰ, ਜਿਵੇਂ ਮੈਂ ਆਪਦੀ ਸਕੀ ਭੈਣ ਨੂੰ ਜਾਂ ਸਾਡੇ ਸਾਰੇ ਸਹਾਰਾ ਦੇ ਹੀਰੇ ਵੀਰ ਜਿੰਨੇ ਵੀ ਤੁਹਾਨੂੰ ਇੱਥੇ 40-50 ਨੌਜਵਾਨ ਦਿਖ ਰਹੇ ਨੇ, ਇਹ ਸਾਰੇ ਮੈਂਬਰ ਅਸੀਂ ਇਹਨਾਂ ਲਈ ਹਫਤਾ ਲਾਣੇ ਆ, ਵਰਕਿੰਗ ਕਰਦੇ ਆ ਔਰ ਐਤਵਾਰ ਵਾਲੇ ਦਿਨ ਅਸੀਂ ਇਹਨਾਂ ਨੂੰ ਭੈਣਾਂ ਨੂੰ ਬੁਲਾ ਕੇ ਇੱਥੇ ਸਮਾਨ ਦਿੰਦੇ ਆ। ਇਸੇ ਤਰ੍ਹਾਂ ਹੀ ਬੁਆਏਜ਼ ਦੇ ਵਿੱਚ ਹੈ, ਜਿਹੜਾ ਵੀ ਸਾਨੂੰ ਕੋਈ ਬੁਆਏਜ਼ ਸਾਨੂੰ ਮਿਲਦੇ ਨੇ, ਉਹਨਾਂ ਨੂੰ ਸਮਾਨ ਮੁਹੱਈਆ ਕਰਾਉਂਦੇ ਆ। ਇਹ ਸਾਰਾ ਲੋਕਾਂ ਦੇ ਸਹਿਯੋਗ ਨਾਲ ਚੱਲਦਾ ਹੈ। ਸਾਡੀ ਤਾਂ ਇੱਕ ਕੋਸ਼ਿਸ਼ ਹੈ, ਛੋਟੀ ਜਿਹੀ ਕੋਸ਼ਿਸ਼ ਹੈ। ਅੱਲਾਹ ਪਾਕ ਇਹਨੂੰ ਕਬੂਲ ਕਰੇ, ਨੇਪਰੇ ਚਾੜੇ, ਅੱਲਾਹ ਪਾਕ ਇਹਦਾ ਬਿਹਤਰ ਅਦਲ ਔਰ ਬਦਲ ਦੇਵੇ ਔਰ ਸਾਡੇ ਪਿਆਰੇ ਪੰਜਾਬ ਨੂੰ, ਸਾਡੇ ਮਲੇਰਕੋਟਲੇ ਨੂੰ, ਸਾਡੇ ਹਿੰਦੁਸਤਾਨ ਨੂੰ ਤਰੱਕੀ ਬਖਸ਼ੇ।
ਤੇ ਅਜ਼ਹਰ ਸਾਹਿਬ, ਇਹ ਇੱਕ ਸਕੂਲ ਦੀ ਗੱਲ ਹੈ ਤੇ ਜੇ ਸ਼ਹਿਰ ਵਾਸੀ ਸਾਡੇ ਬੜੇ ਦਿਲਦਾਰ ਹੈਗੇ ਨੇ, ਥੋੜੀ ਜਿਹੀ ਅਪੀਲ ਇੱਕ ਕੀਤੀ ਸੀ ਤੇ ਅਸੀਂ ਫਲਸਤੀਨੀਆਂ ਦੇ ਹੱਕ ਦੇ ਵਿੱਚ ਡਟ ਕੇ ਖੜ ਗਏ ਸੀ। ਇਹ ਸਾਲ ਬਾਅਦ ਪ੍ਰੋਗਰਾਮ ਹੁੰਦਾ, ਜੇ ਇਸ ਨੂੰ ਹਰੇਕ ਮਹੀਨੇ ਕਰਨਾ ਹੋਵੇ, ਅਲੱਗ-ਅਲੱਗ ਜ਼ਰੂਰਤਮੰਦਾਂ ਨੂੰ ਇਸ ਤਰ੍ਹਾਂ ਦਾ ਸਿਸਟਮ ਅਸੀਂ ਸ਼ੁਰੂ ਕਰਨਾ ਹੋਵੇ, ਉਹਦੇ ਵਾਸਤੇ ਸ਼ਹਿਰ ਵਾਸੀਆਂ ਨੂੰ ਕੀ ਕਹੋਗੇ?
ਵੈਸੇ ਤਾਂ ਜੀ ਦੇਖੋ, ਮੈਂ ਤਾਂ ਇਹ ਕਹਿਣਾ ਵੀ ਹਰ ਬੰਦਾ ਆਪਣੇ ਆਪ 'ਚ ਇੱਕ ਤਨਜ਼ੀਮ ਹੈ।
ਭਾਵੇਂ ਉਹ ਕਿਸੇ ਨੂੰ ਸਹੀ ਰਸਤਾ ਦੱਸ ਦੇਵੇ, ਭਾਵੇਂ ਰਸਤੇ 'ਚੋਂ ਪਿਆ ਕੰਕਰ, ਪੱਥਰ ਜਾਂ ਕੰਡਾ ਵਗੈਰਾ ਚੱਕ ਦੇਵੇ, ਉਹ ਆਪਣੇ ਆਪ 'ਚ ਇੱਕ ਤਨਜ਼ੀਮ ਹੈ। ਮੈਂ ਤਾਂ ਹਰ ਮੁਹੱਲੇ ਦੇ ਨੌਜਵਾਨਾਂ ਨੂੰ ਕਈ ਦਫਾ ਅਪੀਲ ਵੀ ਕੀਤੀ ਹੈ ਵੀ ਅਗਰ ਤੁਸੀਂ 10 ਮੁੰਡੇ ਵੀ ਇੱਕ ਮੁਹੱਲੇ 'ਚੋਂ ਅੱਛੇ ਉੱਠ ਖੜੋ, ਵੀ ਆਪਾਂ ਇੱਕ ਟੀਮ ਵਰਕ ਹੈ, ਰਾਤ ਨੂੰ ਇਸ਼ਾ ਦੀ ਨਮਾਜ਼ ਤੋਂ ਬਾਅਦ ਮਸਜਿਦ 'ਚ ਬੈਠ ਜਾਓ ਔਰ ਆਪਾਂ ਮਸ਼ਵਰਾ ਕਰੋ ਆਪਣੇ ਮੁਹੱਲੇ 'ਚ ਕਿਹਨੂੰ ਕੀ ਦਿੱਕਤ ਹੈ। ਉਹਨਾਂ ਦੇ ਘਰੇ ਵੱਧ ਤੋਂ ਵੱਧ ਇੱਕ ਜਾਂ ਦੋ ਬੱਚੇ ਇਸ ਤਰ੍ਹਾਂ ਮੁਹੱਲੇ 'ਚੋਂ ਨਿਕਲਣਗੇ ਜਿਨ੍ਹਾਂ ਨੂੰ ਇਹ ਨੀਡੀ ਪਰਸਨੈਲਿਟੀਜ਼ ਹੋਣਗੀਆਂ, ਉਹਨਾਂ ਨੂੰ ਜਾ ਕੇ ਮਿਲਣ, ਗੁਪਤ ਤਰੀਕੇ ਨਾਲ, ਅੱਛੇ ਤਰੀਕੇ ਨਾਲ ਉਹਨਾਂ ਨੂੰ ਸਮਾਨ ਮੁਹੱਈਆ ਕਰਾ ਦੇਣ। ਇਹ ਲੋੜ ਨਹੀਂ ਪੈਣੀ। ਹਾਂ, ਸ਼ਹਿਰ ਮਲੇਰਕੋਟਲਾ ਦੇ ਲੋਕ ਬਹੁਤ ਪਿਆਰੇ ਲੋਕ ਨੇ, ਪੰਜਾਬ ਦੇ ਲੋਕ ਬੜੇ ਪਿਆਰੇ ਨੇ, ਸਖੀ ਨੇ, ਦਿਲ ਖੋਲ੍ਹ ਲੈਂਦੇ ਨੇ ਕੋਈ ਵੀ ਕੰਮ ਚੱਲਦਾ। ਫਲਸਤੀਨ ਦੇ ਉੱਤੇ ਬਹੁਤ ਸਾਰੇ ਲੋਕਾਂ ਨੇ ਸਾਨੂੰ ਤਾਵਨ ਕੀਤਾ ਸੀ, ਅਸੀਂ ਰਿਣੀ ਹਾਂ, ਤਹਿ ਦਿਲੋਂ ਰਿਣੀ ਹਾਂ। ਔਰ ਸਾਡੀ ਟੀਮ ਮੁਕਰਮ ਬਾਈ ਖੜੇ ਨੇ, ਸਾਡੇ ਕੈਸ਼ੀਅਰ ਤੇ ਮੇਨ, ਉਸ ਟਾਈਮ ਸਾਰੀਆਂ ਤਨਜ਼ੀਮਾਂ ਵੀ ਲੱਗੀਆਂ ਸ਼ਹਿਰ ਦੀਆਂ, ਹਰ ਤਨਜ਼ੀਮ ਦਾ ਕੰਮ ਬਹੁਤ ਵਧੀਆ। ਜਦੋਂ ਅਸੀਂ ਗਰੁੱਪ ਦੇ ਤਰੀਕੇ ਨਾਲ ਕੰਮ ਕਰਾਂਗੇ ਤਾਂ ਬਹੁਤ ਮਜ਼ਬੂਤੀ ਨਾਲ ਕੰਮ ਆਉਂਦਾ, ਲੋਕ ਤਾਵਨ ਕਰਦੇ ਨੇ। ਮੈਂ ਚਾਹਣਾ ਹਰ ਮੁਹੱਲੇ 'ਚ ਇਦਾਂ ਦੀਆਂ ਸੰਸਥਾਵਾਂ, ਚਾਹੇ ਦੀ ਛੋਟੇ ਲੈਵਲ ਤੇ ਚਾਹੇ ਦੀ ਵੱਡੇ ਲੈਵਲ ਤੇ, ਆਪਣੇ ਤੌਰ ਤੇ ਇਕੱਠੇ ਹੋ ਕੇ ਜਿੱਥੇ ਸਾਡੀ ਲੋੜ ਹੈ ਅਸੀਂ ਮਸ਼ਵਰਾ ਵੀ ਦੇਵਾਂਗੇ, ਜਿੱਥੇ ਸਾਡੀ ਵਰਕ ਕਰਨ ਦੀ ਲੋੜ ਹੋਊ ਅਸੀਂ ਵਰਕ ਕਰਨ ਦਾ ਤਰੀਕਾ ਵੀ ਦੱਸਾਂਗੇ ਇਨਸ਼ਾ ਅੱਲਾਹ ਤਾਲਾ। ਇਸ ਤੋਂ ਇਲਾਵਾ ਖੂਨਦਾਨ ਕੈਂਪ ਲਗਾਉਣਾ, ਅਸੀਂ ਆ 2-3 ਦਿਨਾਂ 'ਚ ਮੈਂ 7 ਮਰੀਜ਼ਾਂ ਨੂੰ ਸਾਡੀ ਟੀਮ ਨੇ ਬਲੱਡ ਫੇਰ ਦਿੱਤਾ ਹੈ। ਵੈਸੇ ਤਾਂ ਕੈਂਪ ਲੱਗਦੇ ਨੇ, ਸਾਨੂੰ ਜਿੱਥੋਂ ਵੀ ਲੋੜ ਪੈਂਦੀ ਆ ਤਾਂ ਅਸੀਂ ਬਲੱਡ ਦਿੰਦੇ ਹਾਂ। ਕੋਈ ਵਿੱਤੀ ਮਦਦ ਦੀ ਮਰੀਜ਼ ਨੂੰ ਲੋੜ ਹੈ, ਸਾਡਾ ਕੇਲੋਂ ਗੇਟ ਦੇ ਸਾਹਮਣੇ ਹਲੀਮ ਸਾਹਿਬ ਦਫ਼ਤਰ ਇੰਚਾਰਜ ਬੈਠੇ ਨੇ, 24 ਘੰਟਿਆਂ ਦੇ ਵਿੱਚ ਵਿੱਤੀ ਮਦਦ ਉਹਨੂੰ ਦਿੱਤੀ ਜਾਂਦੀ ਹੈ, ਭਾਵੇਂ ਦਵਾਈਆਂ ਲੈ ਕੇ ਦਈਏ। ਸਮੂਹਿਕ ਵਿਆਹ ਕਾਰਜਾਂ ਦਾ ਪ੍ਰੋਗਰਾਮ ਹੈ, ਰੁੱਖ ਬੂਟੇ ਲਗਾਉਣ ਦਾ ਪ੍ਰੋਗਰਾਮ ਹੈ, ਅਣਸੁਖਾਵੀਆਂ ਘਟਨਾ ਵਾਪਰਦੀਆਂ ਨੇ, ਫਲੱਡ ਆ ਗਏ ਤਾਂ ਉੱਥੇ ਵੀ ਸਹਾਰਾ ਦੇ ਟੀਮ ਕੰਮ ਆਪਣਾ ਕਰਦੀ ਹੈ। ਉਹਦੇ ਲਈ ਮੈਂ ਅੱਲਾਹ ਪਾਕ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਤੇ ਤੁਹਾਡਾ ਵੀ।
ਜੀ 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 ਚਲੋ, ਬਹੁਤ ਬਹੁਤ ਸ਼ੁਕਰੀਆ। ਸਾਡੇ ਨਾਲ ਡੀਓ ਸਾਹਿਬ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਸਰ।
ਹਾਂਜੀ, ਬਹੁਤ ਬਹੁਤ ਸ਼ੁਕਰੀਆ ਜੀ।
ਅੱਛਾ ਡੀਓ ਸਾਹਿਬ, ਕੀ ਚੱਲ ਰਿਹਾ ਮਨ ਦੇ ਵਿੱਚ? ਕਾਫੀ ਮੈਂ ਤਾਂ ਬੜਾ ਭਾਵੁਕ ਹੋ ਗਿਆ ਜਦੋਂ ਮਾਹੌਲ ਦੇਖਿਆ ਇੱਥੇ।
ਹਾਂਜੀ, ਕਿਉਂਕਿ ਜਿਹੜੇ ਬੱਚੇ ਆਪਣੀ ਐਜੂਕੇਸ਼ਨ ਜਾਰੀ ਰੱਖਣ ਦੇ ਵਿੱਚ ਬੜੀ ਔਖ ਮਹਿਸੂਸ ਕਰਦੇ ਨੇ, ਪੇਰੈਂਟਸ ਇਸ ਕਾਬਿਲ ਨਹੀਂ ਹਨ ਕਿ ਉਹਨਾਂ ਦੇ ਇਹ ਖਰਚੇ ਉਠਾ ਸਕਣ, ਉਸ ਦਾ ਸਹਾਰਾ ਬਣੇ ਨੇ ਸਹਾਰਾ ਵੈਲਫੇਅਰ ਸੁਸਾਇਟੀ ਦੇ ਸਾਰੇ ਹੀ ਮੈਂਬਰਾਂ, ਕਿਉਂਕਿ ਬੜੀ ਖੁਸ਼ੀ ਹੁੰਦੀ ਹੈ ਕਿ ਜਦੋਂ ਇਹ ਨੌਜਵਾਨ ਤਬਕਾ ਅੱਗੇ ਹੋ ਕੇ ਕੰਮ ਕਰਦਾ ਹੈ ਤਾਂ ਇਹ ਸਾਡੀਆਂ ਬੱਚੀਆਂ ਜਾਂ ਬੱਚੇ ਸਾਡੇ ਪੜ੍ਹ ਜਾਣਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤਵੱਕੋ ਵੀ ਕਰਦੇ ਹਾਂ ਕਿ ਇਹਨਾਂ ਬੱਚਿਆਂ ਦੇ ਵਿੱਚੋਂ ਹੀ ਸਹਾਰਾ ਦੀ ਟੀਮ ਖੜੀ ਹੋਊਗੀ, ਕਿ ਬੜਾ ਖੁਸ਼ੀ ਹੁੰਦੀ ਹੈ। ਔਰ ਜਿਸ ਤਰ੍ਹਾਂ ਦੇ ਇਹਨਾਂ ਦੇ ਆਪਣੇ ਅਜ਼ਹਰ ਜੀ ਨੇ ਦੱਸਿਆ ਕਿ ਅਸੀਂ ਸਮੂਹਕ ਵਿਆਹ ਹੈ ਜਿਹੜੇ, ਨਿਕਾਹ ਹੈ ਜਿਹੜੇ, ਉਹ ਕਰਦੇ ਹਾਂ ਤੇ ਐਜੂਕੇਸ਼ਨ ਦੇ ਲਈ ਔਰ ਬਲੱਡ ਡੋਨੇਸ਼ਨ ਦੇ ਲਈ ਬਿਨਾਂ ਕਿਸੇ ਮਜ਼ਹਬ ਮਿੱਲਤ ਦੇ ਕੰਮ ਕਰ ਰਹੇ ਨੇ, ਸਮਾਜ ਸੇਵਾ ਦੇ ਕੰਮ ਕਰ ਰਹੇ ਨੇ। ਮੈਂ ਸਮਝਦਾ ਵੀ ਮੇਰੇ ਕੋਲ ਅਲਫਾਜ਼ ਨਹੀਂ ਹਨ ਇਹਨਾਂ ਦਾ ਸ਼ੁਕਰੀਆ ਅਦਾ ਕਰਨ ਦੇ ਲਈ। ਇਹਦਾ ਅਜਰ ਅੱਲਾ ਹੀ ਦੇਗਾ ਇਹਨਾਂ ਨੂੰ। ਅਸੀਂ ਤਾਂ ਇੱਕ ਸਹਿਯੋਗੀ ਦੇ ਤੌਰ ਤੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣ ਲਈ ਤਿਆਰ ਹਾਂ, ਜਿੱਥੇ ਕਹਿਣਗੇ ਅਸੀਂ ਖੜਨ ਲਈ ਤਿਆਰ ਹਾਂ, ਤੇ ਬਸ ਮੈਂ ਇਹੀ ਕਹਾਂਗਾ।
ਜੀ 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 ਬਹੁਤ ਬਹੁਤ ਸ਼ੁਕਰੀਆ। ਸਾਡੇ ਨਾਲ ਮੁਕੱਰਮ ਸ਼ੈਫੀ ਸਾਹਿਬ ਵੀ ਨੇ, ਜਿਹੜੇ ਕਿ ਹਰ ਨੇਕ ਕਾਰਜ ਦੇ ਵਿੱਚ ਸ਼ਹਿਰ 'ਚ ਕੋਈ ਵੀ ਹੋਵੇ ਤੇ ਬੜਾ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਮੁਕੱਰਮ ਸਾਹਿਬ, ਬਹੁਤ ਬਹੁਤ ਸਵਾਗਤ ਹੈ Haqeeqat TV Punjabi ਤੇ।
ਜੀ, ਮੈਂ ਕਹਿਣਾ ਚਾਹਾਂਗਾ ਕਿ ਸਭ ਤੋਂ ਪਹਿਲਾਂ ਮੈਂ ਅੱਲਾ ਦਾ ਸ਼ੁਕਰ ਅਦਾ ਕਰਦਾ ਹਾਂ ਤੇ ਸਹਾਰਾ ਮੁਸਲਿਮ ਵੈਲਫੇਅਰ ਸੁਸਾਇਟੀ ਦੀ ਸਮੁੱਚੀ ਟੀਮ ਦਾ ਮੈਂ ਬਹੁਤ ਬਹੁਤ ਰਿਣੀ ਹਾਂ ਕਿ ਜਿਹਨੇ ਸ਼ਹਿਰ ਨੂੰ ਸਾਂਭਿਆ ਹੈ। ਮੁਬਾਰਕਬਾਦ ਦੇ ਮੁਸਤਹਿਕ ਨੇ ਸਾਰੇ ਨੌਜਵਾਨ। ਅਬਦੁਲ ਗਫਾਰ ਜੀ ਖੜੇ ਹਨ, ਇਹਨਾਂ ਦੀ ਦੇਖ ਰੇਖ ਦੇ ਵਿੱਚ ਚੱਲ ਰਿਹਾ ਹੈ ਪ੍ਰੋਗਰਾਮ। ਮੈਂ ਇਸ ਤੋਂ ਵੀ ਵੱਧ ਕੇ ਇਹ ਜਿਹੜੀ ਗੱਲ ਮੈਂ ਮਹਿਸੂਸ ਕੀਤੀ ਹੈ ਇੱਥੇ ਆ ਕੇ, ਇਹਨਾਂ ਦਾ ਜਿਹੜਾ ਵੰਡਣ ਦਾ ਤਰੀਕਾ ਹੈਗਾ, ਉਹ ਤਰੀਕਾਕਾਰ ਬਹੁਤ ਵਧੀਆ ਹੈਗਾ। ਦੇਖੋ, ਇੱਕ ਗੁਰਦੁਆਰੇ ਵਿੱਚ ਪੱਖਾ ਵੀ ਲਗਾਇਆ ਜਾਂਦਾ ਹੈ ਤਾਂ ਉਹਦੇ ਪਰ ਵੀ ਆਪਣਾ ਨਾਂ ਲਿਖਾ ਦਿੱਤਾ ਜਾਂਦਾ ਹੈਗਾ, ਪਰ ਇਹ ਐਡਾ ਵੱਡਾ ਕੰਮ ਕਰ ਰਹੇ ਹਨ। ਇਹ ਬਹੁਤ ਵੱਡੇ ਤਾਦਾਦ ਦੇ ਵਿੱਚ ਕਿਤਾਬਾਂ, ਕਾਪੀਆਂ ਤੇ ਬੈਗ ਵਗੈਰਾ ਤਕਸੀਮ ਕੀਤੇ ਜਾਂਦੇ। ਅਸੀਂ ਅਕਸਰ ਦੇਖਿਆ ਕਿ ਬੈਗਾਂ ਦੇ ਉੱਪਰ ਆਪਣੀ ਐਡਵਰਟਾਈਜ਼ਮੈਂਟ ਲਿਖੀ ਹੁੰਦੀ ਹੈ ਕਿ ਕਿਤਾਬਾਂ ਦੇ ਉੱਪਰ, ਕਾਪੀਆਂ ਦੇ ਉੱਪਰ ਆਪਣੀ ਐਡਵਰਟਾਈਜ਼ਮੈਂਟ। ਇਹਨਾਂ ਨੇ ਕਿਤੇ ਵੀ ਐਸਾ ਕੋਈ ਸ਼ਬਦ ਸਹਾਰਾ ਨਾਂ ਦਾ, ਯਾਨੀ ਜਿਹੜਾ ਡੋਨੇਸ਼ਨ ਲੈਣ ਵਾਲਾ ਬੰਦਾ ਹੈਗਾ, ਬੱਚੇ ਹਨ, ਉਹਨਾਂ ਨੂੰ ਕਿਤੇ ਮਹਿਸੂਸ ਹੀ ਨਹੀਂ ਹੋ ਰਿਹਾ। ਉਹ ਇਸ ਤਰ੍ਹਾਂ ਮੈਂ ਸਮਝਦਾ ਹਾਂ ਕਿ ਬੱਚਿਆਂ ਦੀ ਇੱਕ ਤਾਂ ਇਹ ਫੋਟੋ ਵਗੈਰਾ ਨਹੀਂ ਖਿੱਚਦੇ ਹਨ ਔਰ ਕੋਈ ਉਹਨਾਂ ਨੂੰ ਕੋਈ ਇਸ ਤਰ੍ਹਾਂ ਦਾ ਕਿ ਅਸੀਂ ਕੋਈ ਗਿਰਿਆ ਹੋਇਆ ਕੰਮ ਕਰ ਰਹੇ ਹਾਂ ਜਾਂ ਅਸੀਂ ਕੋਈ ਮਦਦ ਲੈਣਾ, ਇਸ ਤਰ੍ਹਾਂ ਉਹ ਬੱਚੇ ਇਸ ਤਰ੍ਹਾਂ ਲੈ ਰਹੇ ਹਨ ਆਪਣੀ ਜਿਹੜੀ ਸਮੱਗਰੀ, ਜਿਵੇਂ ਕੋਈ ਅਵਾਰਡ ਹਾਸਲ ਕਰ ਰਹੇ ਹਨ। ਇੱਕ ਬਾਕਾਇਦਾ ਇੱਕ ਤਰੀਕਾਕਾਰ ਇਹਨਾਂ ਦਾ ਬੜਾ ਅੱਛਾ ਹੈਗਾ। ਬਹੁਤ ਬਹੁਤ ਮੁਬਾਰਕਬਾਦ ਦੇ ਮੁਸਤਹਿਕ।
ਜੀ, ਸਾਡੇ ਨਾਲ ਜੇਕਰ ਉਹਨਾਂ ਦੀ ਇੰਟਰੋਡਕਸ਼ਨ ਤੁਹਾਡੇ ਨਾਲ ਕਰਵਾਈਏ ਤਾਂ ਛੋਟੀ ਪੈ ਜਾਏਗੀ। ਜ਼ਮੀਰ ਸਾਹਿਬ ਨੇ ਸਾਡੇ ਨਾਲ। ਜ਼ਮੀਰ ਸਾਹਿਬ, ਕੀ ਕਹੋਗੇ?
ਮੈਂ Haqeeqat TV Punjabi ਦਾ ਬੇਹੱਦ ਮਸ਼ਕੂਰ ਮਮਨੂਨ ਹਾਂ ਔਰ ਉਸ ਤੋਂ ਇਲਾਵਾ ਮੈਂ ਸਹਾਰਾ ਮੁਸਲਿਮ ਵੈਲਫੇਅਰ ਸੁਸਾਇਟੀ ਦਾ, ਖਾਸ ਤੌਰ ਤੇ ਮੇਰੇ ਭਰਾ ਅਜ਼ਹਰ ਮੁਨੀਮ ਜੀ ਦਾ ਬੇਹੱਦ ਸ਼ੁਕਰੀਆ ਅਦਾ ਕਰਦਾ ਹਾਂ ਕਿ ਜਿਨੇ ਅੱਜ ਇੱਕ ਇਬਾਦਤ ਦਾ ਦਿਨ ਹੈ, ਕਿਉਂਕਿ ਨਬੀ ਪਾਕ ਨੇ ਫਰਮਾਇਆ ਖਿਦਮਤ ਖਲਕ ਬਿਹਤਰੀਨ ਇਬਾਦਤ। ਇਹ ਉਹ ਇਬਾਦਤ ਹੈ ਜਿਹੜੀ ਪਰਵਰਦਿਗਾਰ ਨੂੰ ਡਾਇਰੈਕਟ ਪਸੰਦ ਹੈ ਅਤੇ ਇਹਦੀ ਮਕਬੂਲੀਅਤ ਦੀ ਜ਼ਮਾਨਤ ਅੱਲਾ ਦੇ ਨਬੀ ਨੇ ਦਿੱਤੀ ਹੈ। ਮਲੇਰਕੋਟਲੇ ਦਾ ਜਿਹੜਾ ਰੋਲ ਹੈ, ਇਹ ਫਸਲਾਂ ਦੀ ਆਬਿਆਰੀ ਕਰਦਾ ਹੈ। ਮਲੇਰਕੋਟਲੇ ਦੀ ਪਹਿਚਾਨ ਫਸਲਾਂ ਦੀ ਆਬਿਆਰੀ ਦੇ ਨਾਲ ਜਾਣੀ ਜਾਂਦੀ ਹੈ, ਲੇਕਿਨ ਸਹਾਰਾ ਮੁਸਲਿਮ ਵੈਲਫੇਅਰ ਸੁਸਾਇਟੀ ਨਸਲਾਂ ਦੀ ਆਬਿਆਰੀ ਕਰਦੀ ਹੈ।
ਕੀ ਬਾਤ!
ਇਹ ਨਸਲ ਦੀ ਆਬਿਆਰੀ ਕਰਦੀ ਹੈ। ਇਹ ਇੱਕ ਦਿਨ ਅਜਿਹਾ ਆਏਗਾ ਕਿ ਬੱਚੀਆਂ ਅੱਜ ਤੇ ਇਮਦਾਦ ਲੈ ਰਹੀਆਂ ਨੇ, ਇੱਕ ਦਿਨ ਆਏਗਾ ਕਿ ਖੁਦ ਇਮਦਾਦ ਦੇਣਗੀਆਂ, ਕਿਉਂ ਇੱਥੋਂ ਤੇ ਗੁਲਫਾਮ ਨੇ ਪੈਦਾ ਹੋਣਾ। ਜੱਜ ਜਿਹੜੀ ਬਣੀ ਹੈ ਮਲੇਰਕੋਟਲੇ ਦੀ, ਇਹ ਬੱਚਿਆਂ ਚੋਂ ਪ੍ਰਿੰਸੀਪਲ ਸਭਾ ਨੇ ਬਣਨਾ ਹੈ, ਇਹ ਬੱਚਿਆਂ ਦੇ ਵਿੱਚ ਡਾਕਟਰ ਬਣਨਾ ਹੈ, ਵਕੀਲ ਬਣਨਾ ਹੈ। ਮੈਂ ਇੱਥੋਂ ਦੇ ਸਕੂਲ ਨੂੰ, ਸਟਾਫ ਨੂੰ, ਸਹਾਰਾ ਮੁਸਲਿਮ ਵੈਲਫੇਅਰ ਸੁਸਾਇਟੀ ਦੇ ਨਾਲ ਜੁੜ ਕੇ ਇਹ ਵਲੰਟਰਲੀ ਇਬਾਦਤ ਕਰਨ ਦੇ ਲਈ ਮੇਰੇ ਲਈ ਬਾਇਸ ਫਖਰ ਹੈ ਅੱਜ ਦਾ ਇਹ ਦਿਨ। ਚਾਹੇ ਮੈਂ ਵੱਡਾ ਮੁਸ਼ਾਇਰਾ ਹੋਵੇ ਜਾਂ ਕੋਈ ਛੋਟਾ, ਮੇਰੇ ਲਈ ਬੜੀ ਬਾਤ ਹੈ, ਲੇਕਿਨ ਅੱਜ ਜਿੰਨਾ ਸਕੂਨ ਮੈਨੂੰ ਇਸ ਮੰਚ ਤੇ, ਇਸ ਸਕੂਲ 'ਚ, ਇਸ ਪ੍ਰੋਗਰਾਮ 'ਚ ਆ ਕੇ ਆਇਆ, ਕਾਸ਼ਿਫ ਭਾਈ, ਮੇਰਾ ਖੁਦਾ ਗਵਾਹ ਹੈ, ਮੈਂ ਅਜਿਹਾ ਮੰਜ਼ਰ ਕਦੇ ਨਹੀਂ ਦੇਖਿਆ।
ਜੀ ਜ਼ਮੀਰ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਸਾਡੇ ਨਾਲ ਸਰਪ੍ਰਸਤ ਸਹਾਰਾ ਮੁਸਲਿਮ ਵੈਲਫੇਅਰ ਸੁਸਾਇਟੀ ਦੇ ਨੇ ਹਾਜੀ ਜੀ ਨੇ। ਹਾਜੀ ਸਾਹਿਬ, ਗਫਾਰ ਸਾਹਿਬ, ਤੇ ਕਿਹੜੀ ਚੀਜ਼ ਹੈਗੀ ਹੈ ਜਿਹੜੀ ਪੂਰੀ ਟੀਮ ਨੂੰ ਜੋੜ ਕੇ ਪਿਛਲੇ ਕਈ ਸਾਲਾਂ ਤੋਂ ਰੱਖੀ ਹੋਈ ਹੈ?
ਸਭ ਤੋਂ ਪਹਿਲਾਂ ਤਾਂ ਮੈਂ ਕਾਸ਼ਿਫ ਸਾਹਿਬ ਤੁਹਾਡਾ ਬਹੁਤ ਸ਼ੁਕਰੀਆ ਅਦਾ ਕਰਦਾ ਕਿ ਤੁਸੀਂ ਆਪਣਾ ਸਾਰਾ ਅੱਜ ਕੀਮਤੀ ਟਾਈਮ ਕੱਢ ਕੇ ਸਾਡੇ ਇੱਥੇ ਛੋਟੇ ਜਿਹੇ ਪ੍ਰੋਗਰਾਮ ਦੇ ਵਿੱਚ ਆਏ ਹੋ। ਬਹੁਤ ਬਹੁਤ ਸ਼ੁਕਰੀਆ, ਔਰ ਅੱਗੇ ਨੂੰ ਵੀ ਉਮੀਦ ਕਰਦਾ ਕਿ ਤੁਸੀਂ ਸਾਡੇ ਨਾਲ ਇੱਦਾਂ ਜੁੜ ਕੇ ਚੱਲੋਗੇ। ਬਾਕੀ ਰਹੀ ਗੱਲ ਐਜੂਕੇਸ਼ਨ ਦੇ ਬਾਰੇ, ਐਜੂਕੇਸ਼ਨ ਦੇ ਬਾਰੇ ਤਾਂ ਇਹ ਹੈ ਵੀ ਅਸੀਂ ਬੱਚਿਆਂ ਦਾ ਬਿਲਕੁਲ ਪੜ੍ਹਾਈ ਦੇ ਵਿੱਚ ਧਿਆਨ ਰੱਖਦੇ ਹਾਂ। ਜਿਵੇਂ ਹੁਣ ਪਿਛਲੇ ਸਾਲ 50 ਬੱਚੀਆਂ IAS PCS ਦੇ ਵਿੱਚ ਮਤਲਬ ਹੈ ਪੜ੍ਹ ਕੇ ਉਹ ਮਤਲਬ ਹੈ ਮਹਿਕਮੇ ਦੇ ਵਿੱਚ ਆਈਆਂ ਨੇ, ਕੋਈ DC ਬਣੀ ਹੈ, ਕੋਈ SP ਬਣਿਆ, ਕੋਈ SSP ਬਣੀ ਹੈ। ਇਸੇ ਤਰ੍ਹਾਂ ਅਸੀਂ ਚਾਹੁੰਦੇ ਹਾਂ ਵੀ ਸਾਡੇ ਸ਼ਹਿਰ ਮਲੇਰਕੋਟਲੇ ਦੇ ਬੱਚੇ ਜਿਹੜੇ ਹੈ IAS PCS ਬਣਨ। ਔਰ ਜਿਹੜੀ ਗੱਲ ਮਤਲਬ ਹੈ PCS ਦੀ ਜਿਹੜੀ ਪੜ੍ਹਾਈ ਹੈ ਉਹ ਬੜੀ ਟਫ ਹੈ ਔਰ ਮਹਿੰਗੀ ਹੈ। ਇਹਦੇ ਵਿੱਚ ਸਾਡੇ ਉਰੇ ਸ਼ਹਿਰ ਦੇ ਵਿੱਚ ਸੌਰਾਬ ਪਬਲਿਕ ਸਕੂਲ ਦੇ ਵਿੱਚ ਇੱਕ ਮਤਲਬ ਹੈ ਅਕੈਡਮੀ ਖੁੱਲ੍ਹ ਗਈ ਹੈ ਵੀ ਉਹਨਾਂ ਨੇ ਬੜੇ ਸਸਤੇ ਰੇਟਾਂ ਦੇ ਵਿੱਚ IAS ਨੂੰ ਮਤਲਬ ਹੈ ਐਜੂਕੇਸ਼ਨ ਦੇਣ ਵਾਸਤੇ ਉਹਨਾਂ ਨੇ ਖੁੱਲ੍ਹਿਆ। ਅੱਜ ਵੀ ਉਹਨਾਂ ਦਾ 9:30 ਵਜੇ ਤੋਂ 11:30 ਵਜੇ ਤੱਕ ਪ੍ਰੋਗਰਾਮ ਚੱਲ ਰਿਹਾ ਹੈ, ਉਹਨਾਂ ਦਾ ਸੈਕਿੰਡ ਪ੍ਰੋਗਰਾਮ ਹੈ ਅੱਜ। ਰਹੀ ਗੱਲ ਮਤਲਬ ਸੰਸਥਾ ਦੀ, ਸੰਸਥਾ ਦੇ ਵਿੱਚ ਇਹ ਹੈ, ਮੈਂ ਇਹ ਸਭ ਲੋਕਾਂ ਨੂੰ ਇੱਕ ਬਾਤ ਇਹ ਕਹਿਣਾ ਵੀ ਹਰ ਘਰ ਹੀ ਇੱਕ ਸੰਸਥਾ ਹੈ। ਅਗਰ ਇੱਕ ਬੰਦਾ 1000 ਰੁਪਇਆ ਡੇਲੀ ਕਮਾ ਕੇ ਘਰ ਆਉਂਦਾ ਹੈ ਤਾਂ ਉਹ ਆਪਣੀ ਕਮਾਈ ਦੇ ਵਿੱਚੋਂ 5% ਜਾਂ 10% ਜਾਂ 50 ਰੁਪਏ ਜਾਂ 100 ਰੁਪਏ ਇੱਕ ਡੱਬੀ ਦੇ ਵਿੱਚ ਆਪਣੇ ਇੱਕ ਮਤਲਬ ਗੱਲੇ ਦੇ ਵਿੱਚ ਫਾਈਨੈਂਸ ਕਰੇ, ਉਹ ਇੱਕ ਆਪਣੇ ਆਪ ਦੇ ਵਿੱਚ ਇੱਕ ਮਹੀਨੇ ਬਾਅਦ ਇੱਕ ਸੰਸਥਾ ਬਣ ਜਾਏਗੀ। ਉਹ ਇੱਕ ਪਰਿਵਾਰ ਨੂੰ 3000 ਰੁਪਏ ਦਾ ਰਾਸ਼ਨ ਪਾਣੀ ਲੈ ਕੇ ਦੇ ਸਕਦਾ ਹੈ, ਇੱਕ ਬੱਚੇ ਨੂੰ, ਦੋ ਬੱਚਿਆਂ ਨੂੰ ਅਡੋਪਟ ਕਰ ਸਕਦਾ ਹੈ ਵੀ ਮੈਂ ਇਹਨਾਂ ਦਾ ਐਜੂਕੇਸ਼ਨ ਦਾ ਖਰਚਾ ਮੈਂ ਚੁੱਕਾਂਗਾ। ਇਸ ਕਰਕੇ ਅੱਜ ਅਗਰ ਤੁਸੀਂ ਰੱਬ ਦੇ ਨਾਲ ਸਾਂਝ ਪਾਉਂਦੇ ਹੋ ਤਾਂ ਤੁਸੀਂ ਆਪਣੇ ਆਪ ਦੇ ਵਿੱਚ ਇੱਕ ਬਹੁਤ ਬੜੀ ਸੰਸਥਾ ਦੇ ਮਾਲਕ ਹੋ। ਸਾਡੀ ਸੰਸਥਾ ਵੀ ਇਸੇ ਕਰਕੇ ਹੀ ਚੱਲ ਰਹੀ ਹੈ, ਅਸੀਂ ਆਪਣੀਆਂ ਕਮਾਈਆਂ ਦੇ ਵਿੱਚ ਸਾਂਝ ਪਾਈ ਹੋਈ ਹੈ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਹਾਜੀ ਦੀ ਸਾਰੀ ਗੱਲਬਾਤ ਦੇ ਲਈ। ਸਾਡੇ ਨਾਲ ਗੁਲਫਾਮ ਵਰਗੀ ਧੀ ਨੂੰ ਜਿਸ ਸਕੂਲ ਨੇ ਪੈਦਾ ਕੀਤਾ ਹੈ, ਜਿੱਥੇ ਉਹਨਾਂ ਨੇ ਆਪਣੀ ਐਜੂਕੇਸ਼ਨ ਕੀਤੀ ਹੈ, ਉਸੇ ਸਕੂਲ ਦੇ ਪ੍ਰਿੰਸੀਪਲ ਸਾਡੇ ਨਾਲ ਨੇ। Haqeeqat TV Punjabi ਤੇ ਮੈਮ ਬਹੁਤ ਬਹੁਤ ਸਵਾਗਤ ਹੈ ਆਪ ਜੀ ਦਾ।
ਸ਼ੁਕਰੀਆ ਜੀ, ਸ਼ੁਕਰੀਆ। ਸਹਾਰਾ ਮੁਸਲਿਮ ਵੈਲਫੇਅਰ ਸੁਸਾਇਟੀ ਅੱਜ ਉਹਨਾਂ ਬੱਚਿਆਂ ਦੀ ਮਦਦ ਕਰ ਰਿਹਾ, ਉਹਨਾਂ ਦੀਆਂ ਬੇਸਿਕ ਨੀਡਸ ਨੂੰ ਪੂਰਾ ਕਰ ਰਿਹਾ ਹੈ ਕਿ ਜੇ ਇਹਨਾਂ ਦੀਆਂ ਇਹ ਬੇਸਿਕ ਨੀਡਸ ਅੱਜ ਪੂਰੀਆਂ ਨਾ ਕੀਤੀਆਂ ਜਾਂਦੀਆਂ ਤਾਂ ਸ਼ਾਇਦ ਇਹ ਬੱਚੀਆਂ ਨੇ ਪੜ੍ਹਾਈ ਛੱਡ ਦੇਣੀ ਸੀ। ਤਾਂ ਮੈਂ ਕਹੂੰਗੀ ਕਿ ਇੱਕ ਤਰ੍ਹਾਂ ਨਾਲ ਇਹਨਾਂ ਨੇ ਇਹਨਾਂ ਦੇ ਤਾਲੀਮੀ ਸਫ਼ਰ ਨੂੰ ਇੱਕ ਨਵੀਂ ਜਾਨ ਬਖਸ਼ੀ ਅੱਜ ਇਹਨਾਂ ਬੱਚੀਆਂ ਦੇ, ਔਰ ਇਸ ਦੇ ਲਈ ਇਹਨਾਂ ਦਾ ਸ਼ੁਕਰੀਆ ਕਰਨਾ ਇੱਕ ਬਹੁਤ ਛੋਟਾ ਸ਼ਬਦ ਰਹੇਗਾ। ਮੈਂ ਇਹਨਾਂ ਦੇ ਲਈ ਦੁਆ ਗੋ ਹਾਂ, ਸਾਡਾ ਸਾਰਾ ਸਟਾਫ ਦੁਆ ਗੋ ਹੈ ਕਿ ਅੱਲਾਹ ਤਾਲਾ ਇਹਨਾਂ ਨੂੰ ਜਜ਼ਾਏ ਖੈਰ ਦੇਵੇ। ਤੇ ਮੈਂ ਇੱਕ ਹੋਰ ਇਹ ਵੀ ਗੱਲ ਕਹਿਣਾ ਚਾਹੁੰਦੀ ਹਾਂ ਕਿ ਇਹਨਾਂ ਦਾ ਇੱਕ ਇੱਕ ਵਰਕਰ ਬੜੀ ਤਨਦੇਹੀ ਦੇ ਨਾਲ ਔਰ ਬਹੁਤ ਇਮਾਨਦਾਰੀ ਦੇ ਨਾਲ ਕੰਮ ਕਰ ਰਿਹਾ ਹੈ। ਤਾਂ ਅਸੀਂ ਸਾਰੇ ਜਣੇ ਇਹਨਾਂ ਦੀ ਇਸ ਕੋਸ਼ਿਸ਼ ਦੇ ਵਿੱਚ ਜਿੰਨਾ ਇਹਨਾਂ ਦਾ ਸਾਥ ਦਈਏ ਬਹੁਤ ਅੱਛਾ ਹੈ, ਔਰ ਸਾਡੇ ਲਈ ਵੀ ਔਰ ਸਾਡੇ ਸਕੂਲ ਦੀਆਂ ਬੱਚਿਆਂ ਲਈ ਵੀ, ਸਾਡੇ ਸ਼ਹਿਰ ਦੀਆਂ ਬੱਚਿਆਂ ਲਈ, ਸਾਡੀ ਕੌਮ ਦੀਆਂ ਬੱਚਿਆਂ ਲਈ। ਸ਼ੁਕਰੀਆ।
ਸ਼ਹਿਰ ਨੂੰ ਕੀ ਤੁਸੀਂ ਹੋਕਾ ਦਿਓਗੇ?
ਸੁਸਾਇਟੀ ਨੂੰ ਲੈ ਕੇ?
ਹਾਂਜੀ, ਸ਼ਹਿਰ, ਮੈਂ ਉਹੀ ਕਹਿਣਾ ਚਾਹ ਰਹੀ ਹਾਂ ਕਿ ਅਸੀਂ ਇਹਨਾਂ ਦਾ ਜਿੰਨਾ ਜ਼ਿਆਦਾ ਸਾਥ ਦਈਏ, ਜਿਸ ਤਰ੍ਹਾਂ ਵੀ, ਚਾਹੇ ਇਹਨਾਂ ਨੂੰ ਫਿਜ਼ੀਕਲੀ, ਫਾਈਨੈਂਸ਼ੀਅਲੀ ਆਪਣੇ ਇਹਨਾਂ ਦੀ ਸਪੋਰਟ ਕਰਕੇ, ਇਹਨਾਂ ਦੀ ਅਪਰੀਸੀਏਸ਼ਨ ਕਰਕੇ, ਜੇ ਇਹਨਾਂ ਦੀ ਅਪਰੀਸੀਏਸ਼ਨ 'ਚ ਕੁਝ ਸ਼ਬਦ ਬੋਲ ਕੇ ਜਾਂ ਇਹਨਾਂ ਦੇ ਲਈ ਅੱਛਾ ਬੋਲ ਕੇ ਕਿ ਇਮਾਨਦਾਰੀ ਨਾਲ ਕੰਮ ਕਰ, ਇਸ ਤਰ੍ਹਾਂ ਹੀ ਕਹਿ ਕੇ ਵੀ ਜੇ ਇਹਨਾਂ ਦਾ ਅਸੀਂ ਸਾਥ ਦਈਏ ਤਾਂ ਇਹਨਾਂ ਨੂੰ ਹੌਸਲਾ ਅਫਜ਼ਾਈ ਹੋਊਗੀ ਔਰ ਹੋਰ ਜ਼ਿਆਦਾ ਵੱਧ ਚੜ੍ਹ ਕੇ ਕੰਮ ਕਰਨਗੇ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਮੈਮ ਸਾਰੀ ਗੱਲਬਾਤ ਲਈ। ਸੋ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਸਾਡੇ ਨਾਲ ਗੁਲਜ਼ਾਰ ਸਾਹਿਬ ਵੀ ਨੇ। ਗੁਲਜ਼ਾਰ ਸਾਹਿਬ, ਬੜੀ ਮਿਹਨਤ ਦੇ ਨਾਲ ਇਹ ਦਿਨ ਆਉਂਦਾ ਹੈ ਤੇ ਮੈਨੂੰ ਲੱਗਦਾ ਹੈ ਕਿ ਈਦ ਵਰਗਾ ਅਸੀਂ ਕਹਿ ਲਈਏ ਕਿ ਖੁਸ਼ੀ ਹੈਗੀ ਹੈ ਸਾਰੇ ਮੈਂਬਰਾਂ ਨੂੰ ਹੁੰਦੀ ਹੈ, ਕਿਉਂਕਿ ਪੂਰਾ ਇੱਕ ਸਾਲ ਮਿਹਨਤ ਕੀਤੀ ਹੁੰਦੀ ਹੈ। ਸਾਰੇ ਮੈਂਬਰ ਵੀ ਤੁਹਾਡੇ ਨਾਲ ਜੁੜੇ ਹੋਏ ਨੇ, ਕੀ ਕਹੋਗੇ?
ਪਹਿਲਾਂ ਤਾਂ ਮੈਂ ਜਿਸ ਇਸ ਸਕੂਲ ਦੇ ਵਿੱਚ ਮੇਰੀ ਖੁਦ ਬੇਟੀ ਪੜ੍ਹੀ ਹੈ ਤੇ ਪ੍ਰਿੰਸੀਪਲ ਮੈਡਮ ਨੇ ਜੋ ਕਿਹਾ, ਸ਼ਹਿਰ ਵਾਸੀਆਂ ਨੂੰ ਅਪੀਲ ਕਰੂੰਗਾ, ਜਿਵੇਂ ਸਹਾਰਾ ਮੁਸਲਿਮ ਵੈਲਫੇਅਰ ਸੁਸਾਇਟੀ ਪਿਛਲੇ 17 ਸਾਲਾਂ ਤੋਂ ਲੋਕ ਭਲਾਈ ਦੇ ਕੰਮ ਕਰਦੀ ਆ ਰਹੀ ਹੈ ਤੇ ਸਾਡਾ ਵੱਧ ਚੜ੍ਹ ਕੇ ਤਾਵਨ ਕਰੋ, ਸਾਥ ਦਿਓ, ਕਿਉਂਕਿ ਤੁਹਾਡਾ ਇੱਕ ਇੱਕ ਪੈਸਾ ਆ ਤੁਹਾਡੇ ਸਾਹਮਣੇ ਹੈ। ਦੇਖੋ, ਸੋਸ਼ਲ ਮੀਡੀਆ ਦੇ ਰਾਹੀਂ ਤੁਹਾਨੂੰ ਇੱਕ ਮੈਸੇਜ ਦੇਣਾ ਚਾਹੁੰਦਾ, ਸਾਰਾ ਤੁਹਾਡੇ ਸਾਹਮਣੇ ਹੈ, ਪਰ ਅਸੀਂ ਕੁਝ ਚੀਜ਼ਾਂ ਐਸੀਆਂ ਨੇ ਨਹੀਂ ਬੱਚਿਆਂ ਨੂੰ ਅਸੀਂ ਸਾਹਮਣੇ ਲਿਆ ਸਕਦੇ। ਸਾਡਾ ਸਿਰਫ ਇੱਕ ਇਹੀ ਮੈਸੇਜ ਹੈ, ਜਿਹੜਾ ਤੁਹਾਡਾ ਪੈਸਾ ਸਹੀ ਜਗ੍ਹਾ ਲੱਗ ਰਿਹਾ ਤੇ ਸਾਡਾ ਵੱਧ ਤੋਂ ਵੱਧ ਸਾਥ ਦਿਓ ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਹੋਰ ਇਦੋਂ ਵੀ ਵੱਡਾ ਉਪਰਾਲਾ ਕਰੀਏ, ਇੱਥੋਂ ਬੱਚਿਆਂ ਨੂੰ ਆਪਾਂ ਅੱਗੇ ਲੈ ਕੇ ਜਾਈਏ। ਤੇ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਇਹ ਲੋਕ ਭਲਾਈ ਦੇ ਕੰਮ ਕਰਦੇ ਆ, ਅੱਲਾ ਦੀ ਰਜ਼ਾ ਵਾਸਤੇ ਕਰਦੇ ਆ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਗੁਲਜ਼ਾਰ ਸਾਹਿਬ ਸਾਰੀ ਗੱਲਬਾਤ ਦੇ ਲਈ। ਸੋ ਇਹ ਸਹਾਰਾ ਦੀ ਟੀਮ ਹੈਗੀ ਹੈ। ਜੋ ਤਸਵੀਰਾਂ ਇਸ ਵੇਲੇ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਉਹੀ ਤਸਵੀਰਾਂ ਨੇ। ਮੈਨੂੰ ਲੱਗਦਾ ਹੈ ਕਿ ਇਸ ਵੇਲੇ ਸ਼ਾਇਦ ਜਿਹੜਾ ਦਾਨ ਕਰਨ ਦਾ ਕੰਮ ਹੈਗਾ, ਉਹ ਸਭ ਤੋਂ ਵੱਡਾ ਚੈਲੰਜ ਮੈਂ ਮੰਨਦਾ ਕਿ ਸਾਡਾ ਦਾਨ ਹੈਗਾ, ਸਾਡਾ ਦਾਨ ਪੁੰਨ ਹੈਗਾ, ਸਾਡੇ ਦਸਵੰਧ ਹੈਗੇ ਨੇ, ਸਾਡੀ ਜ਼ਕਾਤ ਹੈਗੀ ਹੈ, ਸਾਡੀ ਮਦਦ ਜਿਹੜੀ ਅਸੀਂ ਸੁਸਾਇਟੀ ਵਾਸਤੇ ਕਰਦੇ ਹਾਂ, ਉਹ ਸਭ ਤੋਂ ਵੱਡਾ ਚੈਲੰਜ ਇਸ ਵੇਲੇ ਇਹ ਹੈ ਕਿ ਉਹ ਬਿਲਕੁਲ ਸਹੀ ਥਾਂ ਦੇ ਉੱਤੇ ਲੱਗ ਜੇ, ਉਹਨਾਂ ਲੋਕਾਂ ਤੇ ਜਾ ਲੱਗੇ, ਉਹਨਾਂ ਲੋਕਾਂ ਦੀ ਹੈਲਪ ਕਰ ਸਕੀਏ ਜਿਨ੍ਹਾਂ ਨੇ ਉੱਪਰੋਂ ਸਫੈਦ ਪੋਸ਼ ਨੇ, ਉੱਪਰੋਂ ਸਫੈਦ ਕੁੜਤੇ ਪਾਏ ਨੇ, ਪਰ ਅੰਦਰੋਂ ਉਹਨਾਂ ਦੇ ਜਿਹੜੇ ਹਾਲਾਤ ਨੇ ਉਹ ਪ੍ਰਮਾਤਮਾ, ਉਹ ਈਸ਼ਵਰ, ਉਹ ਅੱਲਾ, ਉਹ ਵਾਹਿਗੁਰੂ ਹੀ ਜਾਣਦਾ ਹੈ। ਤੇ ਮੈਨੂੰ ਲੱਗਦਾ ਹੈ ਕਿ ਉਹਨਾਂ ਬੱਚਿਆਂ ਦੇ, ਉਹਨਾਂ ਪਰਿਵਾਰਾਂ ਦੀ ਜੇਕਰ ਅਸੀਂ ਹੈਲਪ ਕਰਦੇ ਹਾਂ ਤਾਂ ਇਸ ਤੋਂ ਵੱਡੀ ਗੱਲ ਕੋਈ ਹੋਰ ਨਹੀਂ ਹੋ ਸਕਦੀ। Kasif Farooqi, Haqeeqat TV Punjabi, Malerkotla.